ਖਹਿਰਾ ਸਾਹਿਬ ਹਜੇ ਕਾਂਗਰਸੀ ਹੋ? ਖਹਿਰਾ ਸਾਹਿਬ ਕਾਂਗਰਸੀ ਹੋ ਅੱਜ ਕੱਲ? ਕਿੱਥੇ ਹੋ ਅੱਜ ਕੱਲ? ਸਾਡੇ ਕੋਲ ਹੀ ਰਿਹਾ ਸੀ, ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ ਦੇਖਿਓ।
ਮਤੇ ਤੇ ਆ ਜਾਓ ਜੀ।
ਉਹ ਸਾਈਕਲ ਦੇ ਵੀ ਸਟੈਂਡ ਹੁੰਦਾ, ਇਹ ਦੋਜੀਆਂ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਟੇਢਾ ਕਰ ਦੋ ਉਧਰ ਨੂੰ ਹੀ ਹੋ ਜਾਂਦੇ ਬਾਈ।
ਮਾਨਯੋਗ ਮੁੱਖ ਮੰਤਰੀ ਸਾਹਿਬ, ਗਵਰਨਰ ਐਡਰੈਸ ਤੇ ਆ ਜਾਓ ਜੀ।
ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਪਾਰਟੀ ਜਾ ਰਹੇ ਆ, ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਿਹਾ।
ਐਡਰੈਸ।
ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ। ਇਹ ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ। ਇਹ ਤਿਤਲੀਆਂ ਨੇ ਤਿਤਲੀਆਂ।
ਪਹਿਲਾਂ ਤਿਤਲੀਆਂ ਵਾਲੀ ਗੱਲ ਸੁਣੋ। ਤੇਰੇ ਨਾਲ ਦੀ ਵੱਡੀ ਤਿਤਲੀ ਤਾਂ ਹੈ ਹੀ ਨਹੀਂ ਗੀ, ਤੇ ਨਾਲ ਜਿਹੜੇ ਤੇਰੇ ਪਿੱਛੇ ਬੈਠੇ ਚਾਲੀ ਪੰਤਾਲੀ ਉਹ ਵੀ ਤਿਤਲੀਆਂ ਨੇ, ਮੈਂ ਤੁਹਾਨੂੰ ਗਿਣਾ ਦਿੰਦਾ ਵਾਂ। ਪਹਿਲਾਂ ਭਗਵੰਤ ਸਿੰਘ ਮਾਨ ਨੇ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸ਼ੁਰੂ ਕੀਤਾ, ਉਹ ਸਰਦਾਰ ਬਲਵੰਤ ਸਿੰਘ ਰਾਮੂਵਾਲੀਆ ਸਾਡੇ ਪੰਜਾਬ ਦੇ ਬਹੁਤ ਅੱਛੇ ਆਗੂ ਨੇ, ਉਹਨਾਂ ਦਾ ਚੇਲਾ ਬਣ ਕੇ ਵਿੱਚ ਵਿੱਚ ਦੀ ਸੁਖਬੀਰ ਬਾਦਲ ਦੀਆਂ ਤਾਰੀਫਾਂ ਵੀ ਕੀਤੀਆਂ ਉਹਦੇ ਕਬੱਡੀ ਟੂਰਨਾਮੈਂਟ ਤੇ ਜਾ ਕੇ, ਬਹੁਤ ਮਤਲਬ ਥੱਲੇ ਨੀਵੇਂ ਹੋ ਕੇ, ਲਗਭਗ ਤਲਵੇ ਚੱਟ ਟਾਈਪ। ਫਿਰ ਆ ਗਈ ਗੱਲ ਜੀ ਅੱਗੇ ਪੀ ਪੀ ਪੀ, ਵੈਸੇ ਢੁਕਦਾ ਵੀ ਆ ਤੁਹਾਡੇ ਤੇ ਪੀ ਪੀ ਪੀ। ਔਰ ਫਿਰ ਤੁਸੀਂ ਬਣ ਗਏ ਚੇਲੇ ਮਨਪ੍ਰੀਤ ਸਿੰਘ ਬਾਦਲ ਦੇ, ਜਿਹਦੇ ਤੇ ਮੁੜ ਕੇ ਤੂੰ ਬਦਲਾਖੋਰੀ 'ਚ ਕੋਈ ਪਤਾ ਨਹੀਂ ਪੁਰਾਣੀ ਰੰਜਿਸ਼ ਰੱਖੀ, ਸਟੇਟ ਪਾਵਰ ਯੂਜ਼ ਕੇ ਉੱਤੇ ਪਰਚਾ ਦਰਜ ਕੀਤਾ ਤੂੰ। ਚਲੋ ਉਹ ਵੀ ਛੱਡ ਦਿੰਦੇ ਆ। ਫਿਰ ਤੁਸੀਂ ਆਏ ਅਖੀਰ ਬੋਕਰ ਪਾਰਟੀ ਦੇ ਵਿੱਚ, ਬੋਕਰ ਦੇ ਵਿੱਚ, ਤੇ ਫਿਰ ਤੁਸੀਂ ਕੇਜਰੀਵਾਲ ਦੇ ਪੈਰੀਂ ਹੱਥ ਵੀ ਲਾਇਆ ਥੱਲੇ ਜਾ ਕੇ ਨੀਵੇਂ ਹੋ ਕੇ, ਜਦੋਂ ਤੁਹਾਨੂੰ ਉਹਨੇ ਚੀਫ ਮਿਨਿਸਟਰ ਬਣਾਇਆ। ਔਰ ਚੀਫ ਮਿਨਿਸਟਰ ਬਣਾਉਣ ਵਾਸਤੇ ਪਹਿਲਾਂ ਫੁਲਕਾ ਸਾਹਿਬ ਨੂੰ ਕਢਵਾਇਆ, ਡਾਕਟਰ ਗਾਂਧੀ ਸਾਹਿਬ ਨੂੰ ਕਢਵਾਇਆ, ਛੋਟੇਪੁਰ ਸਾਹਿਬ ਤੇ ਦੋ ਲੱਖ ਰੁਪਏ ਦਾ ਘਟੀਆ ਇਲਜ਼ਾਮ ਲਾ ਕੇ, ਜਿਹੜੀ ਅੱਜ ਤੱਕ ਵੀਡੀਓ ਤੁਸੀਂ ਛਾਇਆ ਨਹੀਂ ਕੀਤੀ, ਫਿਰ ਉਹਨੂੰ ਕਢਵਾਇਆ, ਫਿਰ ਖਹਿਰੇ ਨੂੰ ਕਢਵਾਇਆ। ਮੈਂ ਤਾਂ ਬਹੁਤ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਵਾਂ। ਇਹ ਤਿਤਲੀ ਦੱਸੀ ਜ਼ਰਾ ਕਿੱਥੇ ਕਿੱਥੇ ਬੈਠੀ, ਚਾਰ ਥਾਵਾਂ ਤੇ ਬਹਿ ਗਈ ਤਿਤਲੀ ਤੇਰੀ। ਔਰ ਜਿਹੜੇ ਤੁਸੀਂ ਪਿੱਛੇ ਖੜੇ ਕੀਤੇ ਹੁੰਦੇ, ਜਿਹੜੇ ਆਉਂਦੇ ਨੇ ਬੰਧੂਆ ਮਜ਼ਦੂਰ, ਬਾਹਰ ਤਾਂ ਬੋਲਦੇ ਕੋਈ ਨਹੀਂ, ਨਾ ਐਨਐਸਏ ਦੇ ਖਿਲਾਫ ਬੋਲਦੇ ਨੇ, ਨਾ ਸ਼ੁਭਕਰਨ ਦੀ ਮੌਤ ਦੇ ਖਿਲਾਫ ਬੋਲੇ, ਨਾ ਬੀਜੇਪੀ ਦੇ ਤਸ਼ੱਦਦ ਦੇ ਖਿਲਾਫ ਬੋਲੇ, ਨਾ ਹਰਿਆਣਾ ਪੁਲਿਸ ਦੇ ਖਿਲਾਫ ਜ਼ੁਬਾਨ ਖੁੱਲੀ। ਉੱਥੇ ਤੇਰੇ ਪਿੱਛੇ ਆਣ ਕੇ, ਕਿਉਂਕਿ ਹਿਫਾਜ਼ਤ ਹੈ, ਹਾਊਸ ਤੁਹਾਡਾ ਵਾ, ਗਵਰਨਮੈਂਟ ਤੁਹਾਡੀ, ਮਾਰਸ਼ਲ ਤੁਹਾਡੇ, ਪੁਲਿਸ ਤੁਹਾਡੀ, ਸਪੀਕਰ ਤੁਹਾਡਾ, ਤੇ ਉਹਦੇ ਪਿੱਛੇ ਆਣ ਕੇ ਉਹ ਸਾਰੀਆਂ ਤਿਤਲੀਆਂ ਨੇ। ਕੋਈ ਬੀਜੇਪੀ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ, ਕੋਈ ਅਕਾਲੀ ਦਲ ਚੋਂ ਘਿਸੀ ਹੋਈ ਤਿਤਲੀ ਜਿਹੜੀ ਉਹਨਾਂ ਨੇ ਕੱਢ ਛੱਡੀ ਸੀਗੀ ਉਹ ਤਿਤਲੀ ਚੱਕ ਕੇ ਲਿਆਂਦੀ ਤੂੰ, ਕੋਈ ਕਾਂਗਰਸ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ, ਜਲੰਧਰ ਵਿੱਚ ਤਾਜ਼ੀ ਤਿਤਲੀ ਚੱਕੀ, ਤੁਹਾਨੂੰ ਬੰਦਾ ਹੀ ਨਹੀਂ ਲੱਭਿਆ ਕੋਈ ਲੜਨ ਵਾਸਤੇ, ਤੁਸੀਂ ਸਾਡੀ ਇੱਕ ਤਿਤਲੀ ਰਿੰਕੂ ਲੈ ਗਏ। ਔਰ ਜਿਹੜੀ ਮਿਲੀ ਭੁਗਤ ਨਾਲ ਗਈ ਆ ਉਹ ਸਾਰੀ ਮੈਨੂੰ ਵੀ ਪਤਾ ਤੇ ਹਾਈ ਕਮਾਂਡ ਨੂੰ ਵੀ ਪਤਾ ਵਾ, ਉਹ ਤਿਤਲੀ ਹੋ ਗਈ ਜੀ। ਅੱਜ ਇੱਕ ਹੋਰ ਤਿਤਲੀ ਚੱਕੀ, ਕਿਉਂਕਿ ਫਤਿਹਗੜ੍ਹ ਸਾਹਿਬ ਤੇ ਸੀਟ ਤੇ ਤੁਹਾਡੇ ਕੋਲ ਲੋਕ ਸਭਾ ਦਾ ਕੋਈ ਉਮੀਦਵਾਰ ਨਹੀਂ ਗਾ। ਤੁਹਾਡੇ ਕੋਲ ਆਪਣੀ ਪਾਰਟੀ ਜਿਹੜੇ ਵਿਚਾਰੇ ਦਰੀਆਂ ਵਿਛਾਉਂਦੇ ਮਰ ਗਏ, ਜਿਹੜੇ ਵਿਚਾਰੇ ਬਸਤੇ ਚੱਕਦੇ ਮਰ ਗਏ ਤੁਹਾਡੇ ਵਾਸਤੇ, ਤੁਹਾਨੂੰ ਕਿਸੇ ਬੰਦੇ ਤੇ ਭਰੋਸਾ ਨਹੀਂਗਾ। ਹੁਣ ਤੁਸੀਂ ਤਿਤਲੀ ਚੱਕੀ ਆ ਜੀਪੀ, ਉਹ ਸਾਡਾ ਅਜ਼ੀਜ਼ ਹੈ, ਉਹਨੇ ਮੁੜਿਆ ਆਉਣਾ ਅਖੀਰ ਚ, ਉਹਨੇ ਕਾਂਗਰਸ ਵਿੱਚ ਹੀ ਆਉਣਾ। ਜਦੋਂ ਤੁਹਾਡਾ ਆਹ ਸੱਤਾ ਦਾ ਨਸ਼ਾ ਜਦੋਂ ਡਾਊਨ ਹੋਇਆ ਨਾ, ਉਹਨੇ ਵਾਪਸ ਇੱਥੇ ਹੀ ਆਉਣਾ। ਔਰ ਹੁਣ ਤੁਸੀਂ ਹੋਰ ਤਿਤਲੀਆਂ ਵੀ ਲੱਭ ਰਹੇ ਸਾਡੀ ਪਾਰਟੀ ਤੋਂ। ਇੱਕ ਅੱਧੀ ਤਿਤਲੀ ਦਾ ਨਾਮ, ਦੋ ਤਿੰਨ ਤਿਤਲੀਆਂ ਦਾ ਨਾਮ ਫਲੋਟ ਹੋ ਰਿਹਾ।
ਤੇ ਹੋ ਗਈ ਤਸੱਲੀ ਤਿਤਲੀਆਂ ਦੀ ਕਿ ਕਸਰ ਹਲੇ? ਹੁਣ ਆ ਜਾ ਤੂੰ ਦੋਝੀਆਂ ਵਾਲੇ ਸਟੈਂਡ ਤੇ। ਅਖੇ ਜੀ ਖਹਿਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ। ਆ ਮੇਰੀ ਲੱਤ ਦਿਖਾਈ ਜਰਾ ਕਰਨ। ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀਗੀ, ਉੱਥੇ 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 ਹੀ ਖੜੀ ਆ ਤੇ ਉੱਥੇ ਹੀ ਇਹ ਗੱਡੀ ਰਹਿਣੀ ਆ। ਤੇ ਤੇਰੀ ਤੇਰੀ ਆਪਣੀ ਦਿਖਾ ਜਰਾ ਔਕਾਤ। ਜਦੋਂ ਕੇਜਰੀਵਾਲ ਨੇ ਮੰਗੀ ਸੀ ਨਾ ਮਾਫੀ ਬਿਕਰਮ ਮਜੀਠੀਆ ਤੋਂ ਡਰਦਿਆਂ ਨੇ, ਹਾਏ ਪਰਚਾ ਡੈਫਾਮੇਸ਼ਨ ਦਾ ਹੋ ਗਿਆ। ਇੱਕ ਟੁੱਚੀਅਲ ਕੇਸ ਹੋਇਆ ਸੀ ਡੈਫਾਮੇਸ਼ਨ ਦਾ, ਮੈਂ ਕਰੇ ਪੰਦਰਾਂ ਸਤਾਰਾਂ ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ, ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮ ਮਜੀਠੀਆ ਜੀ ਮੁਝੇ ਮਾਫ ਕਰ ਦੋ, ਐਵੇਂ ਕੰਮ ਦੇ ਬਹਾਨੇ ਤੇ ਇੱਕ ਤਰੀਕਾ ਨਹੀਂ ਭੁਗਤਦੇ। ਫਿਰ ਪੰਗਾ ਕਾਹਦੇ ਲਈ ਲਿਆ ਸੀ? ਫਿਰ ਸਾਡੇ ਨੌਜਵਾਨਾਂ ਕੋਲ ਵੋਟ ਕਾਹਦੇ ਲਈ ਲਵਾਏ ਸੀ? ਜੇ ਤੈਨੂੰ ਉਦੋਂ ਨਹੀਂ ਸੀ ਯਾਦ ਕਿ ਮੈਨੂੰ ਬਹੁਤ ਕੰਮ ਰਹਿੰਦਾ ਤੇ ਮੈਂ ਤਰੀਕਾਂ ਨਹੀਂ ਭੁਗਤ ਸਕਦਾ। ਤੇ ਸਾਰੀ ਪਾਰਟੀ ਨੇ ਅਸਤੀਫਾ ਦਿੱਤਾ, ਮੈਂ ਵੀ ਦਿੱਤਾ, ਫੁਲਕਾ ਸਾਹਿਬ ਨੇ ਦਿੱਤਾ, ਹੋਰ ਅਮਨ ਅਰੋੜਾ ਜਾਂ ਹੋਰ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਤੂਰ ਹੋਰ ਨਾ ਕਈਆਂ ਨੇ ਦਿੱਤਾ, ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਹਾਂ ਕਿ ਬਿਕਰਮ ਮਜੀਠੀਆ ਦੇ ਖਿਲਾਫ ਕਿਉਂ ਤੂੰ। ਤੇ ਫਿਰ ਉਹ ਜਿਹੜਾ ਜਿਹੜਾ ਸੌਰੀ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ, ਉਹ ਵਾਪਸ ਕਿੱਦਾਂ ਹੋਇਆ ਜ਼ਰਾ ਦੱਸਿਓ। ਉਹ ਸਟੈਂਡ ਹੈ ਕਿ ਦੋਝੀਆਂ ਵਾਲਾ ਸਟੈਂਡ ਹੈ? ਦੋਝੀਆਂ ਤੋਂ ਵੀ ਭੈੜਾ। ਮੇਰਾ ਤਾਂ ਚੱਲ ਦੋਝੀਆਂ ਵਾਲਾ, ਤੇਰਾ ਤਾਂ ਦੋਝੀਆਂ ਨਾਲੋਂ ਵੀ ਭੈੜਾ ਸਟੈਂਡ। ਔਰ ਦੋਝੀ ਬਾਈ ਦਾ ਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ, ਤੜਕੇ ਉੱਠ ਕੇ ਡੇਢ ਦੋ ਢਾਈ ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਹੁੰਚਾਉਂਦੇ, ਆਪਣਾ ਪੇਟ ਪਾਲਦੇ, ਆਪਣੇ ਬੱਚਿਆਂ ਦਾ ਪੇਟ ਪਾਲਦੇ। ਹੋ ਗਈ ਸਟੈਂਡ ਦੀ ਗੱਲ। ਉਹ ਦੱਸ ਤਾਂ ਸਹੀ ਅਸਤੀਫਾ ਤੂੰ ਵਾਪਸ ਕਿੱਦਾਂ ਲਿਆ ਸੀ? ਕਿਸੇ ਨੂੰ ਕਿਸੇ ਨੂੰ ਪਤਾ ਵਾ ਕਿ ਭਗਵੰਤ ਮਾਨ ਨੇ ਕੇਜਰੀਵਾਲ ਬਿਕਰਮ ਮਜੀਠੀਆ ਵਾਲੀ ਮਾਫੀ ਤੋਂ ਆਪਣਾ ਜਿਹੜਾ ਅਸਤੀਫਾ ਵਾਪਸ ਕਿਉਂ ਲਿਆ? ਕਦੇ ਦੱਸਿਆ ਤੁਹਾਨੂੰ ਕਿਸੇ ਨੂੰ? ਆ ਗਈ ਨਾ ਸਟੈਂਡ ਵਾਲੀ ਗੱਲ। ਔਰ ਹੁਣ ਤੇਰਾ ਕੀ ਸਟੈਂਡ ਹੈ? ਬੀਜੇਪੀ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਸਾਡੇ ਸੈਂਕੜੇ ਕਿਸਾਨਾਂ ਨੂੰ ਫੱਟੜ ਕੀਤਾ ਡਰੋਨਾਂ ਦੇ ਰਾਹੀਂ, ਟੇਅਰ ਗੈਸ ਸ਼ੈਲ, ਤੇ ਅਖੀਰ ਸ਼ੁਭਕਰਨ ਦੀ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਆ। ਹੈ ਤੇਰਾ ਸਟੈਂਡ ਕੋਈ? ਡਰਦਾ ਹੀ ਆ ਨਾ ਤੂੰ ਬੀਜੇਪੀ ਤੋਂ। ਔਰ ਜਿਹੜੀ ਐਨਐਸਏ ਲਾਈ ਸੀ ਅੰਮ੍ਰਿਤਪਾਲ ਹੋਣਾਂ ਤੇ ਉਹਦੇ ਸਾਥੀਆਂ ਤੇ, ਡਿਬਰੂਗੜ੍ਹ ਜੇਲ੍ਹ ਭੇਜਿਆ, ਜਿਹੜੇ ਵਿਚਾਰੇ ਹੁਣ ਅੱਜ ਬਾਈ ਤੇਈ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ, ਉਹ ਕਿਹਨੇ ਲਵਾਈ ਸੀ? ਜਰਾ ਦੱਸੀ ਜਰਾ ਲੋਕਾਂ ਨੂੰ ਚੰਗੀ ਤਰ੍ਹਾਂ ਨਾਲ। ਕੀ ਤੂੰ ਬੀਜੇਪੀ ਦੇ ਨਾਲ ਉਹਨਾਂ ਨੂੰ ਸਮਰਪਿਤ ਨਹੀਂਗਾ ਕਿ ਆ ਚੱਕੋ ਪੁਲਿਸ ਡਿਪਾਰਟਮੈਂਟ ਸਾਡਾ, ਤੁਸੀਂ ਜੋ ਕਰਨਾ ਹੈਗਾ ਬੀਜੇਪੀ ਵਾਲੇ ਕੇਂਦਰ ਸਰਕਾਰ ਨੇ ਤੁਸੀਂ ਕਰੋ, ਚਲੋ ਮੈਂ ਤੁਹਾਡੇ ਆਖੇ ਸਭ ਕੁਝ। ਇਹਨੂੰ ਕਹਿੰਦੇ ਨੇ ਸਟੈਂਡ। ਤੇ ਮੈਂ ਜਦੋਂ ਮੈਨੂੰ ਐਲਓਪੀ ਤੋਂ ਹਟਾਇਆ ਸੀ ਇਹਨੇ ਆਪਣੇ ਕੇਜਰੀਵਾਲ ਸਾਹਿਬ ਨੇ ਟਵਿੱਟਰ ਦੇ ਰਾਹੀਂ, ਮੈਂ ਆਪਣਾ ਪੂਰਾ ਬਰਕਰਾਰ ਰੱਖਿਆ ਸਟੈਂਡ। ਮੈਂ ਮੇਰੇ ਲਈ ਸੈਲਫ ਰਿਸਪੈਕਟ, ਪੱਗ ਦੀ ਸ਼ਾਨ ਨੰਬਰ ਇੱਕ ਆ, ਤੇ ਆ ਜਿਹੜੇ ਅਹੁਦੇ ਉਹਦੇ ਨੰਬਰ ਦੋ। ਤੇ ਮੈਂ ਭੁਆ ਕੇ ਮਾਰਿਆ ਅਹੁਦਾ ਤੇ ਮੁੜ ਕੇ ਤੁਹਾਡੇ ਵੱਲ ਕਦੀ ਕੀਤੀ ਨਹੀਂ। ਤੇ ਪ੍ਰਮਾਤਮਾ ਵਾਹਿਗੁਰੂ ਨੇ ਮੈਨੂੰ ਭੁਲੱਥ ਤੋਂ ਦੁਬਾਰਾ ਜਿਤਾ ਕੇ ਤੁਹਾਡੀ ਬੋਕਰ ਦੀ ਜ਼ਮਾਨਤ ਜ਼ਬਤ ਕਰਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਲੋਕਾਂ ਨੇ ਬਿਠਾਇਆ। ਹੋ ਗਈ ਸਟੈਂਡ ਵਾਲੀ ਗੱਲ। ਇੱਕ ਤੂੰ ਪ੍ਰਤਾਪ ਸਿੰਘ ਬਾਜਵਾ ਦੇ ਮੁੰਡੇ ਬੜੇ ਬਾਰੇ ਬੜੀ ਘਟੀਆ ਗੱਲ ਕੀਤੀ, ਹੋਛੀ ਜ਼ੀਰੋ ਥੱਲੜੇ ਲੈਵਲ ਦੀ। ਅਖੇ ਕਲਾਕਾਰ ਜਿਹੜਾ ਤੂੰ ਬਣਾਉਣਾ ਚਾਹੁੰਦਾ ਆਪਣੇ ਮੁੰਡੇ ਨੂੰ, ਉਹ ਪੈਸੇ ਨਾਲ ਨਹੀਂ ਬਣ ਸਕਦਾ, ਤੂੰ ਫਿਲਮ।